ਰਹੇ ਪੰਜਾਬ ਮੇਰੇ ਦੀ ਧਰਤੀ ਭਾਗਾਂ ਵਾਲੀ, ਵਸਦੇ ਰਹਿਣ ਇੱਥੋਂ ਦੇ ਲੋਕੀ, ਕੀ ਹਾਲੀ ਕੀ ਭਾਲੀ।
ਆਏ ਨੇ ਮਲੇਸ਼ੀਆ ਤੋਂ।
ਲੱਗਦੇ ਮੇਲੇ ਤੇ ਪੈਂਦੀਆਂ ਛਿੱਜਾਂ, ਯਾਰਾਂ ਨਾਲ ਬਹਾਰਾਂ। ਚੌੜੀ ਹਿੱਕ ਨਾਲ ਗੱਭਰੂ ਸਜਦੇ, ਲੱਕ ਪਤਲੇ ਨਾਲ ਮੁਟਿਆਰਾਂ। ਸੋ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਤੇ ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਅਸੀਂ ਆ ਕਿ ਅੱਜ ਦੁਆਬੇ ਦੀ ਧਰਤੀ ਦਾ ਇਤਿਹਾਸਕ ਪਿੰਡ ਰਾਣੀਪੁਰ, ਜੋ ਕਿ ਗੁਰੂਆਂ ਪੀਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਕਿ ਅੱਜ ਇੱਕ ਮਹਾਨ ਕੁਸ਼ਤੀ ਦੰਗਲ ਕਰਾਇਆ ਗਿਆ। ਉੱਥੇ ਵੱਡੇ ਵੱਡੇ ਪਹਿਲਵਾਨਾਂ ਨੇ ਆਪਣੇ ਕੁਸ਼ਤੀ ਦੰਗਲ ਵਿੱਚ ਆ ਕੇ ਜਿੱਥੇ ਦਰਸ਼ਕਾਂ ਦਾ ਦਿਲ ਜਿੱਤਿਆ, ਉੱਥੇ ਪ੍ਰਿਤਪਾਲ ਫਗਵਾੜਾ ਨੇ ਝੰਡੀ ਦੀ ਕੁਸ਼ਤੀ ਜਿੱਤ ਕੇ ਪੂਰੇ ਫਗਵਾੜੇ ਦਾ ਨਾਂ ਰੋਸ਼ਨ ਕੀਤਾ ਹੈ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਕੁਸ਼ਤੀ ਦੰਗਲ ਦੀਆਂ ਕੁਝ ਝਲਕੀਆਂ।
ਸਾਰੀ ਸਮੂਹ ਸੰਗਤ ਨੇ ਲੰਗਰ ਖਾ ਕੇ ਜਾਣਾ।
ਵਸਦੀ ਪੰਜਾਬ ਮੇਰੇ ਦੀ ਧਰਤੀ ਭਾਗਾਂ ਵਾਲੀ, ਵਸਦੇ ਰਹਿਣ ਇੱਥੋਂ ਦੇ ਲੋਕੀ, ਕੀ ਹਾਲੀ ਕੀ ਭਾਲੀ। ਤੋਂ ਲੱਗਦੇ ਮੇਲੇ ਪੈਂਦੀਆਂ ਛਿੱਜਾਂ, ਯਾਰਾਂ ਨਾਲ ਬਹਾਰਾਂ, ਚੌੜੀ ਹਿੱਕ ਨਾਲ ਗੱਭਰੂ ਸਜਦੇ, ਲੱਕ ਪਤਲੇ ਨਾਲ ਮੁਟਿਆਰਾਂ। ਸੋ ਪੰਜਾਬ ਦੀ ਧਰਤੀ ਗੁਰੂਆਂ ਤੇ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਉੱਥੇ ਸਮੇਂ-ਸਮੇਂ ਤੇ ਗੁਰੂਆਂ ਨੇ ਅਵਤਾਰ ਧਾਰਨ ਕੇ ਜਿੱਥੇ ਇਸ ਦੁਨੀਆ ਨੂੰ ਆਣ ਕੇ ਸੱਚ ਤੇ ਸਹੀ ਦਾ ਮਾਰਗ ਦਿਖਾਇਆ, ਉੱਥੇ ਅਸੀਂ ਅੱਜ ਪਿੰਡ ਰਾਣੀਪੁਰ ਵਿਖੇ, ਜਿੱਥੇ ਕਿ ਇੱਕ ਮਹਾਨ ਕੁਸ਼ਤੀ ਦੰਗਲ ਇੱਥੋਂ ਦੀ ਗ੍ਰਾਮ ਪੰਚਾਇਤ, NRI ਵੀਰ ਅਤੇ ਸਪੋਰਟਸ ਦੇ, ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ, ਸੋ ਕਿ ਕਬੱਡੀ ਇੰਟਰਨੈਸ਼ਨਲ ਦੇ ਉੱਘੇ ਪ੍ਰਮੋਟਰ ਸੋਢੀ ਰਾਣੀਪੁਰ ਜੀ, ਉਚੇਚੇ ਤੌਰ ਤੇ ਮਲੇਸ਼ੀਆ ਤੋਂ ਇਸ ਦੰਗਲ ਨੂੰ ਆਣ ਕੇ ਉਹਨਾਂ ਨੇ ਬਹੁਤ ਹੀ ਵੱਡੀਆਂ ਸੇਵਾਵਾਂ ਨਿਭਾਈਆਂ। ਉਹਨਾਂ ਨਾਲ ਗੱਲ ਕਰਾਂਗੇ। ਅੱਜ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਮੂਹ ਗ੍ਰਾਮ ਪੰਚਾਇਤ ਦਾ, ਨਗਰ ਨਿਵਾਸੀਆਂ ਦਾ, ਪਿੰਡ ਰਾਣੀਪੁਰ ਦੇ ਸਾਰੇ NRI ਵੀਰਾਂ ਦਾ ਔਰ ਖਾਸ ਤੌਰ ਤੇ ਯੂਬੇ ਪਹਿਲਵਾਨ ਦਾ, ਸੀਤਾ ਕਲੇਰ, ਪੰਮਾ ਪਹਿਲਵਾਨ ਜੀ, ਅਵਤਾਰ ਸਿੰਘ ਮੁੱਖਾ ਭਾਜੀ ਔਰ ਜਸਵਿੰਦਰ ਭਾਜੀ ਰਾਣੀਪੁਰ ਤੋਂ ਆਸਟ੍ਰੇਲੀਆ ਵਾਲੇ, ਬਹੁਤ ਸਾਰੇ ਭਰਾਵਾਂ ਦੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈ ਸਕਦਾ, ਸਮੂਹ ਨਗਰ ਦਾ, ਸਰਪੰਚ ਸਾਹਿਬ ਦਾ, ਪੰਚਾਇਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ 3-4 ਦਿਨ ਦੇ ਵਿੱਚ ਸਾਨੂੰ ਪੂਰਾ ਸਹਿਯੋਗ ਦੇ ਕੇ ਇਹ ਜਿਹੜਾ ਪਹਿਲਾ ਸ਼ਾਨਦਾਰ ਕੁਸ਼ਤੀ ਦੰਗਲ ਕਰਵਾਉਣ ਵਿੱਚ ਸਾਨੂੰ ਸਹਿਯੋਗ ਕੀਤਾ। ਸੁਖਚੈਨ ਗਿੱਲ, ਯੂਬਾ ਪਹਿਲਵਾਨ ਔਰ ਹੋਰ ਸਾਰੇ ਮੇਰੇ ਵੀਰ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਆ, ਗਰਾਊਂਡ ਬਣਵਾਇਆ ਔਰ ਬਹੁਤ ਸ਼ਾਨਦਾਰ ਦੰਗਲ ਹੋਏ ਆ। ਅੱਜ ਦੇ ਕੁਸ਼ਤੀ ਮੁਕਾਬਲੇ ਦੇ ਵਿੱਚ ਰੁਸਤਮ ਪਹਿਲਵਾਨ ਜੀ, ਪ੍ਰਿਤਪਾਲ ਫਗਵਾੜਾ ਨੇ ਸ਼ੈਂਟੀ ਵਾਰਨ ਜਿੱਤ ਕੇ ਕੁਸ਼ਤੀ ਜਿੱਤੀ ਆ ਜੀ, ਚਿੱਤ ਕਰਕੇ। ਔਰ ਸਾਨੂੰ ਬਹੁਤ ਖੁਸ਼ੀ ਆ ਕਿ ਸਾਰੀਆਂ ਕੁਸ਼ਤੀਆਂ ਆਰ ਪਾਰ ਦੀਆਂ ਹੋਈਆਂ।
ਸਾਡੇ ਸੁਖਚੈਨ ਸਿੰਘ ਜੀ
40 ਦੇ ਕਰੀਬ ਕੁਸ਼ਤੀਆਂ ਹੋਈਆਂ ਜੀ।
ਜ਼ਰੂਰ ਸਟੇਜ ਦੇ ਲਾਗੇ
70 ਤੋਂ ਵੱਧ ਪਹਿਲਵਾਨ ਅਖਾੜਿਆਂ ਦੇ, 14 ਅਖਾੜੇ ਆਏ ਪੰਜਾਬ ਦੇ। 40 ਕੁਸ਼ਤੀਆਂ ਹੋਈਆਂ, ਸਾਰੀਆਂ ਕੁਸ਼ਤੀਆਂ ਬਹੁਤ ਸ਼ਾਨਦਾਰ ਸੀ। ਉੱਚ ਕੋਟੀ ਦੇ ਮੈਚ ਹੋਏ ਆ।
ਔਰ ਛੋਟੇ ਬੱਚਿਆਂ ਦੇ ਕਬੱਡੀ ਦੇ ਸ਼ੋਅ ਮੈਚ ਕਰਵਾਏ ਅਸੀਂ 40 ਕਿਲੋ ਔਰ 50 ਕਿਲੋ। ਰਾਣੀਪੁਰ ਦੀ ਟੀਮ 40 ਕਿਲੋ ਫਸਟ ਰਹੀ ਆ ਔਰ ਰਾਣੀਪੁਰ ਦੀ ਟੀਮ 50 ਕਿਲੋ ਫਸਟ ਰਹੀ ਆ ਬੱਚਿਆਂ ਦੇ ਸ਼ੋਅ ਮੈਚਾਂ ਦੇ ਵਿੱਚ। ਔਰ ਇੱਕ ਛੋਟੀ ਬੱਚੀ ਜਗਪਾਲਪੁਰ ਤੋਂ, ਛੋਟੀ ਜਿਹੀ ਬੱਚੀ ਨੇ ਮੁੰਡਿਆਂ ਦੇ ਮੈਚਾਂ ਵਿੱਚ ਖੇਡਿਆ ਔਰ ਉਸ ਬੱਚੀ ਨੇ ਪੰਜ ਜੱਫੇ ਲਾਏ ਆ ਮੁੰਡਿਆਂ ਨੂੰ। ਜੀ। ਔਰ ਇਹ ਸਾਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ ਕਿ ਸਾਡੇ ਪਿੰਡ ਦੇ ਬੱਚੇ, ਜਿੱਦਾਂ ਕਿ ਬਹੁਤ ਸਾਲ ਤੋਂ ਕੋਈ ਟੀਮ ਨਹੀਂ ਬਣ ਰਹੀ ਕਬੱਡੀ ਦੀ, ਕੋਈ ਪਹਿਲਵਾਨ ਨਹੀਂ ਉੱਠਿਆ, ਕੋਈ ਖਿਡਾਰੀ ਨਹੀਂ ਉੱਠਿਆ। ਹੁਣ ਸਾਡੇ ਪਿੰਡ 'ਚ ਜਾਗ ਲੱਗ ਰਹੀ ਆ। ਸਾਡੇ ਪਿੰਡ ਦਾ ਇੱਕ ਬਹੁਤ ਸੂਝਵਾਨ, ਬਹੁਤ ਨੌਜਵਾਨ ਮੁੰਡਾ ਰਣੀਆਂ ਰੇਡਰ ਆ, ਬਹੁਤ ਵਧੀਆ ਖੇਡ ਰਿਹਾ। ਹੋਰ ਨਵੇਂ ਮੁੰਡੇ ਜੂਬਾ ਪਹਿਲਵਾਨ ਆ, ਪੀਤੇ ਕੋਚ ਦੀ ਰਹਿਨੁਮਾਈ ਹੇਠ ਮੁੰਡੇ ਖੇਡ ਰਹੇ ਆ। ਇਹ ਸਾਡੇ ਮੁੰਡੇ ਆ, ਗੋਲੂ ਸਟਾਪਰ ਆ ਮੁੰਡਾ, ਬਹੁਤ ਸੋਹਣੀ ਕਬੱਡੀ ਖੇਡਦਾ ਆ। ਇਹ ਗੋਲੂ ਮੁੰਡਾ ਸਾਡਾ ਹੋਰ ਆ, ਛੋਟਾ ਗੋਲੂ, ਉਹ ਵੀ ਜਾਫੀ ਆ। ਔਰ ਮੈਂ ਸਾਰੇ NRI ਵੀਰਾਂ ਨੂੰ ਬੇਨਤੀ ਕਰਦਾ ਆ, ਰਾਣੀਪੁਰ ਦੇ ਸਮੂਹ ਨਗਰ ਨਿਵਾਸੀਆਂ ਨੂੰ, ਪੰਚਾਇਤਾਂ ਨੂੰ, ਕਿ ਜਿੱਥੇ ਅਸੀਂ ਕ੍ਰਿਕਟ ਨੂੰ ਪ੍ਰਫੁੱਲਤ ਕਰ ਰਹੇ ਆ ਜਾਂ ਹੋਰ ਗੇਮਾਂ ਵੱਲ ਧਿਆਨ ਦੇ ਰਹੇ ਆ, ਅਸੀਂ ਕਬੱਡੀ ਨੂੰ, ਕੁਸ਼ਤੀ ਨੂੰ ਵੀ ਪ੍ਰਮੋਟ ਕਰੀਏ। ਸਾਡੇ ਪਿੰਡ ਦੇ ਬੱਚੇ ਬਹੁਤ ਵਧੀਆ ਖੇਡ ਰਹੇ ਆ। ਸੋ ਇਹਨਾਂ ਬੱਚਿਆਂ ਨੂੰ ਹੌਸਲਾ ਤਾਂ ਹੀ ਮਿਲੂਗਾ ਜੇ ਅਸੀਂ ਸਹਿਯੋਗ ਕਰਾਂਗੇ।
ਸੋ ਬਹੁਤ ਵੱਡੀਆਂ ਸੇਵਾਵਾਂ ਨੇ। ਤੁਸੀਂ ਉਚੇਚੇ ਤੌਰ ਤੇ, ਜਿੱਥੇ ਕਿ ਇੰਟਰਨੈਸ਼ਨਲ ਤੁਸੀਂ ਕਬੱਡੀ ਪ੍ਰਮੋਟਰ ਵੀ ਹੋ, ਅੱਜ ਉਚੇਚੇ ਤੌਰ ਤੇ ਇਸ ਦੰਗਲ ਦੇ ਵਿੱਚ ਆਏ ਹੋ। ਨੌਜਵਾਨਾਂ ਨੂੰ ਕੀ ਉਦੇਸ਼ ਹੈ ਤੁਹਾਡੇ ਵੱਲੋਂ, ਕੀ ਸੰਦੇਸ਼ ਹੈ?
ਹਾਂਜੀ, ਮੈਂ ਦੱਸਣਾ ਚਾਹੁੰਦਾ ਜੀ, ਮੈਂ ਪਿਛਲੇ 16 ਸਾਲ ਤੋਂ ਮਲੇਸ਼ੀਆ ਧਰਤੀ ਰਹਿ ਰਿਹਾ ਹਾਂ। ਜੀ। ਤੁਸੀਂ ਜਾਣਦੇ ਹੀ ਹੋ ਕਿ ਅਸੀਂ ਮਲੇਸ਼ੀਆ ਦੇ ਵਿੱਚ ਵੀ ਲਗਾਤਾਰ ਕਬੱਡੀ ਟੂਰਨਾਮੈਂਟ ਕਰਵਾਉਂਦੇ ਹਾਂ ਪਿਛਲੇ 16 ਸਾਲਾਂ ਤੋਂ। ਔਰ ਮੈਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਪਿੰਡ ਦੇ ਵਿੱਚ ਐਡਾ ਵਧੀਆ ਟੂਰਨਾਮੈਂਟ ਹੋਇਆ। ਮੈਂ ਪਲੇਅਰਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਨੂੰ ਪਿਆਰ ਕਰੋ, ਮਾਂ ਖੇਡ ਕਬੱਡੀ ਨੂੰ ਪਿਆਰ ਕਰੋ। ਸਾਡੀ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦੁਨੀਆ ਵਿੱਚ ਉੱਪਰ ਜਾਵੇ, ਰਾਣੀਪੁਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਫੈਲੇ। ਇਹਦੇ ਨਾਲ ਹੀ ਕੁਸ਼ਤੀ ਨੂੰ ਵੀ ਅਸੀਂ ਪ੍ਰਮੋਟ ਕਰਨਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਬਹੁਤ ਨਾਮਵਰ ਪਹਿਲਵਾਨ ਰਹੇ ਆਪਣੇ ਸਮੇਂ-ਸਮੇਂ ਤੇ। ਮੇਰੇ ਫਾਦਰ ਸਾਹਿਬ, ਉਹਨਾਂ ਤੋਂ ਬਾਅਦ ਪੰਮਾ ਪਹਿਲਵਾਨ ਜੀ ਬਹੁਤ ਤਗੜੇ ਪਹਿਲਵਾਨ ਰਹੇ ਆ ਔਰ ਸਮੇਂ-ਸਮੇਂ ਤੇ ਹੋਰ ਪਹਿਲਵਾਨ ਸਾਡੇ ਪਿੰਡ ਦੇ। ਹੁਣ ਨਵੇਂ ਮੁੰਡੇ ਉੱਠੇ ਆ, ਯੂਬਾ ਪਹਿਲਵਾਨ ਉੱਠਿਆ ਆ, ਅਸੀਂ ਇਹਨਾਂ ਨੂੰ, ਗੋਲੂ ਪਹਿਲਵਾਨ ਆ, ਅਸੀਂ ਇਹਨਾਂ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਔਰ ਅਸੀਂ ਬੇਨਤੀ ਕਰ ਰਹੇ ਹਾਂ ਬਾਕੀ NRI ਵੀਰਾਂ ਨੂੰ ਵੀ, ਸਾਡੇ ਪਿੰਡ ਦੇ ਹੋਰ ਵੀ ਜਿਹੜੇ ਵਿਦੇਸ਼ਾਂ ਵਿੱਚ ਰਹਿ ਰਹੇ ਵੀਰ, ਉਹਨਾਂ ਨੂੰ ਵੀ ਤੁਸੀਂ ਕਬੱਡੀ ਦੀ ਟੀਮ ਤਿਆਰ ਕਰੋ। ਜਿੱਦਾਂ ਸਾਡੇ ਮੁੰਡੇ ਸੀਗੇ, ਲੱਭਾ ਸੀ ਮੁੰਡਾ, ਲੱਡੂ ਸੀ, ਸੋਢੀ ਸੀ, ਇਹ ਮੇਰੇ ਤੋਂ ਜੂਨੀਅਰ ਸੀਗੇ ਮੁੰਡੇ, ਇਹ ਬਹੁਤ ਤਗੜੀ ਕਬੱਡੀ ਖੇਡੇ ਆ। ਔਰ ਸਾਡੇ ਵੱਡੇ ਭਾਜੀ ਪਿੰਦੀ ਭਾਜੀ ਆਪਣੇ ਸਮੇਂ ਬਹੁਤ ਵਧੀਆ ਕਬੱਡੀ ਖੇਡੇ ਆ। ਪਿੰਦੀ ਭਾਜੀ ਦੀ ਬਹੁਤ ਦੇਣ ਹੈ ਕਬੱਡੀ ਨੂੰ। ਲਾਲੀ ਭਾਜੀ ਦਾ ਨਾਮ ਪੂਰੀ ਵਰਲਡ ਦੇ ਵਿੱਚ ਆ ਕਬੱਡੀ ਦੇ ਵਿੱਚ। ਔਰ ਮੈਂ ਹੁਣ ਆਸ ਕਰਦਾ ਆ ਕਿ ਹੁਣ ਅਗਲੇ ਸਮੇਂ ਵਿੱਚ ਸਾਡੇ ਪਿੰਡੋਂ ਨਵੇਂ ਮੁੰਡੇ ਉੱਠਣਗੇ, ਕਬੱਡੀ ਦੀ ਟੀਮ ਨੂੰ ਅਸੀਂ ਪੂਰੀ ਸਪੋਰਟ ਕਰਾਂਗੇ। ਤਨੋਂ ਮਨੋਂ ਧਨੋਂ ਅਸੀਂ ਖਿਡਾਰੀਆਂ ਦੇ ਨਾਲ ਆ।
ਪੂਰਾ ਨਗਰ, ਸਾਰੇ NRI ਵੀਰ, ਪੰਮਾ ਪਹਿਲਵਾਨ ਜੀ, ਜਸਵਿੰਦਰ ਰਾਣੀਪੁਰ ਜੀ ਆਸਟ੍ਰੇਲੀਆ ਵਾਲੇ, ਸਰਪੰਚ ਸਾਹਿਬ ਸੁਖਚੈਨ ਗਿੱਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਬਹੁਤ ਹੀ ਸਤਿਕਾਰਯੋਗ ਸੋਢੀ ਰਾਣੀਪੁਰ, ਜੋ ਕਿ ਇੱਕ ਇੰਟਰਨੈਸ਼ਨਲ ਕਬੱਡੀ ਪ੍ਰਮੋਟਰ ਨੇ। ਸੋ ਉਹਨਾਂ ਨੇ ਵਿਸ਼ੇਸ਼ ਤੌਰ ਤੇ ਅੱਜ ਇਸ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਓ, ਖੇਡਾਂ ਵੱਲ ਧਿਆਨ ਦੇ ਕੇ ਜਿੱਥੇ ਕਿ ਆਪਣੀ ਮਾਪਿਆਂ ਦੀ ਜ਼ਿੰਦਗੀ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰ ਸਕਣ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਅਜੂਬਾ ਪਹਿਲਵਾਨ ਸਾਹਿਬ, ਤੁਹਾਡੇ ਨਾਲ ਕੌਣ ਭਾਜੀ? ਅਜੂਬਾ, ਦੀਪਾ ਮਹਿਲ ਗਹਿਲਾਂ ਦਾ, ਅਜੂਬਾ ਰਾਣੀਪੁਰ ਵਰਸਸ ਦੀਪਾ ਮਹਿਲ ਗਹਿਲਾਂ ਦਾ।
ਪਹਿਲਵਾਨ ਅੱਜ ਯਾਰੀ ਪੁਗਾਉਣ ਲਈ ਆਇਆ ਰਾਣੀਪੁਰ ਵਾਲਿਓ, ਫਿਰ ਕੋਈ ਕਸਰ ਨਾ ਰਹਿ ਜਾਏ, ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਉਹ ਵੀ ਅਖਾੜੇ ਨੂੰ ਸਲਾਮੀ ਦੇ ਦੇਣ। ਕਿਆ ਬਾਤ ਹੈ, ਉਸਤਾਦਾਂ ਦੇ ਝੰਡੇ ਅੱਜ ਘੁਲ ਗਏ ਨੇ। ਤਾੜੀਆਂ ਮਾਰੋ ਜ਼ੋਰਦਾਰ ਯਾਰ, ਉਸਤਾਦ ਆ ਰਹੇ ਨੇ, ਮਾਰੋ ਤਾੜੀਆਂ ਜ਼ੋਰਦਾਰ। ਜਸਵੀਰ ਬੰਗਾ ਜੀ, ਜੇ ਕਿਤੇ ਵਾਸ ਹੁੰਦੇ ਹੋਣ ਸਾਡੇ ਜਸਵੀਰ ਬੰਗਾ ਜੀ। ਵਾਲਾ ਕੰਮ ਕਰ ਦਿੱਤਾ ਹੈ। ਆਇਓ ਸਾਡੇ ਮੁਖਤਿਆਰ ਸਿੰਘ ਜੀ ਮੁੱਖਾ ਜੀ, ਸਰਦਾਰ ਮੁਖਤਿਆਰ ਸਿੰਘ ਜੀ ਮੁੱਖਾ ਜੀ, ਆਜੋ ਜੀ। ਇਹ ਮਾਨ ਸਨਮਾਨ ਅਸੀਂ ਤਾਂ ਤੁਹਾਨੂੰ ਕੁਝ ਦਿੱਤਾ ਹੀ ਨਹੀਂ ਇੱਕ ਹਿਸਾਬ ਦਾ। ਸਾਰੇ ਵੀਰ ਨਾਲ ਹੋਵੋ। ਸਰਦਾਰ ਅਵਤਾਰ ਸਿੰਘ ਜੀ ਮੁੱਖਾ ਜੀ। ਹਾਂ, ਗਰਾਊਂਡ ਭਾਜੀ ਪਹਿਲਾਂ ਕਲੀਅਰ ਕਰ ਦਿਓ, ਮੇਰੀ ਬੇਨਤੀ ਹੈ। ਸਾਡੇ ਬਿੱਲਾ ਖਲਿਆਣ ਜੀ, ਸਾਡੇ ਸੋਢੀ ਭਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹਰ ਕੁਸ਼ਤੀ ਵੀ ਬੜੀ ਜ਼ਬਰਦਸਤ ਜਿਹੜੀ ਹੈ ਸ਼ੁਰੂ ਹੋ ਗਈ ਹੈ। ਰਾਣੀਪੁਰ ਵਾਲਿਓ, ਤਾੜੀਆਂ ਤੂੜੀਆਂ ਮਾਰ ਦਿਓ ਫਿਰ। ਕਿਆ ਬਾਤ ਹੈ, ਦਰਸ਼ਕਾਂ ਦਾ ਐਨ ਪਿਆਰ ਮੋਹ ਹੈ। ਸਾਡੇ ਗੋਲੂ ਰਾਣੀਪੁਰ ਦੇ ਯਾਰ ਮਿੱਤਰ, ਜੂਬੇ ਰਾਣੀਪੁਰੀਏ ਦੇ ਦੋਸਤ, ਮਨੀ ਰਾਣੀਪੁਰੀਏ ਦੇ ਦੋਸਤ, ਗਗਨ ਸੋਨੀ ਦੇ ਦੋਸਤ ਜਿਹੜੇ ਹੈ, ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਉਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਨੇ। ਵਿੱਕੀ ਵਾਲੀਆ, ਰਿੰਕੂ ਵਾਲੀਆ, ਸੋਨੀ। ਫਿਰ ਫਗਵਾੜੇ ਦਾ ਪ੍ਰਿਤਪਾਲ ਹੈ, ਵਾਰਨੇ ਦਾ ਸ਼ੈਂਟੀ ਹੈ। ਕਹਿੰਦੇ ਆ ਵੀ ਜੱਟਾਂ ਦੇ 911 ਵਾਂਗੂ ਇਹਨਾਂ ਨੇ ਗਰਮ ਹੋਣਾ ਹੈ, ਕਿਉਂਕਿ ਜੱਟਾਂ ਦੇ 911 ਪਹਿਲੀ ਸੈਲਫ ਤੇ ਸਟਾਰਟ ਨਹੀਂ ਹੁੰਦੇ, ਇਹਨਾਂ ਨੇ ਹੌਲੀ ਹੌਲੀ ਗਰਮ ਹੋਣਾ ਹੈ। ਸੋ ਜਿੱਥੇ ਜੈ ਪੀਰ ਬਾਬਾ, ਬਾਬਾ ਖਾਨ ਜੀਆਂ ਦੇ ਦਰਬਾਰ ਤੇ ਅੱਜ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਰੁਤਬਾ ਹੈ, ਜਿਨ੍ਹਾਂ ਦੇ ਪੁੱਤ ਨੇ ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਅਵਤਾਰ ਸਿੰਘ ਜੀ। ਹੈਲੋ, ਫੀਤਾ ਕੋਚ। ਹੈਲੋ, ਹੈਲੋ। ਜੀ, ਜੀ, ਤੇਜੀ ਲਾਈਵ।
ਕੱਲੇ ਕੱਲੇ ਖਾੜੇ ਦੇ ਪਲੇਅਰ ਨੂੰ।
ਦੋਨਾਂ ਪਹਿਲਵਾਨਾਂ ਨੂੰ ਪੰਜਾਬੀ ਵੀਰੋ, ਵੱਡੇ ਵੱਡੇ ਮੱਲ ਅੱਜ ਆਉਣ ਲੱਗੇ। ਹਾਂ, ਅੱਜ ਦੇ
ਬਾਈ ਬਾਕੀ ਸਾਰ ਹੋ ਜਾਓ, ਸਾਰਿਆਂ ਨੂੰ ਅਸੀਂ, ਸਾਰੇ ਬਾਹਰ ਆ ਜਾਓ ਆਪਾਂ।
ਸਾਡੇ ਬਿੱਲਾ ਖਲਿਆਣ ਜੀ ਸੋ ਗਈ ਹੈ ਰਾਣੀਪੁਰ ਵਾਲੇ, ਤਾੜੀਆਂ ਤੂੜੀਆਂ ਮਾਰਦੇ ਫਿਰ। ਰਾਣੀਪੁਰੀਏ ਦੇ ਦੋਸਤ ਗਗਨ ਸੋਨੀ ਦੇ ਦੋਸਤ ਜਿਹੜੇ ਐਡ ਕਰਦੇ ਨੇ, ਵਿੱਕੀ ਵਾਲੀਆ, ਰਿੰਕੂ ਵਾਲੀਆ, ਸੋਨੀ ਰਾਵਲਪਿੰਡੀ, ਬਿੱਲੂ ਰੂਪਰ ਫਤਿਹ ਵਾਰੋ ਪਰਾਗਪੁਰ, ਹਰਜੋਤ ਰਾਣੀਪੁਰ। ਵੱਡਾ ਇਕੱਠ ਜਿਹੜਾ ਆ ਗਿਆ ਹੈ ਖਾੜੇ ਦੇ ਵਿੱਚ। ਸੋ ਖਲਿਆਣ ਜੀ, ਬਹੁਤ ਬਹੁਤ ਜੀ ਆਇਆਂ ਨੂੰ। ਖਾ ਜਾਂਦਾ ਫਗਵਾੜੇ ਵਾਲਾ ਪ੍ਰਿਤਪਾਲ ਫਿਰ ਹੈ। ਆਹ ਪੰਮਾ ਉਸਤਾਦ ਜੀ, ਦੇਖੋ ਫਿਰ ਧੰਨਵਾਦ ਹੈ ਜੂਬਾ ਬਾਈ ਜੀ, ਤੁਹਾਡੀ। ਓ ਬੱਲੇ, ਓ ਬੱਲੇ, ਏ ਪ੍ਰਿਤਪਾਲ ਸਿਰਾ ਲਾ ਗਿਆ। ਲੈ ਵੀ ਪ੍ਰਿਤ ਬਾਈ, ਇਹ ਤੇਰਾ ਪਿਆਰ ਹੈ, ਇਹ ਤੇਰਾ ਸਤਿਕਾਰ ਹੈ ਇਸ ਮੇਲੇ ਤੇ। ਬਹੁਤ ਬਹੁਤ ਧੰਨਵਾਦ ਹੈ। ਸ਼ੈਂਟੀ ਵਾਰਨਾ ਜੀ, ਵੱਡਾ ਨਾਮ ਹੈ ਭਲਵਾਨੀ।
ਸਾਰੇ ਕਮੇਟੀ ਮੈਂਬਰ।
ਅਮਨ ਬੱਗਾ ਕਹਿੰਦਾ ਧੱਕਾ ਜਿਹਾ ਹੋ ਗਿਆ ਹੁਣ।
ਮਨਜੀਤ। ਦੀਪਾ ਮਹਿਲ ਗਹਿਲਾਂ, ਦੀਪਾ ਮਹਿਲ ਗਹਿਲਾਂ, ਦੀਪਾ ਮਹਿਲ ਗਹਿਲਾਂ ਭਾਜੀ ਆ ਜਾਓ।
ਪਹਿਲਵਾਨ ਦੇ ਸਦਕੇ ਇਸ ਖਾੜੇ ਦੇ ਵਿੱਚ ਆਇਆ ਹੈ, ਕਿਉਂਕਿ ਬੰਦੇ ਦੀ ਯਾਰੀ ਵੀ ਬਹੁਤ ਜ਼ਰੂਰੀ ਹੁੰਦੀ ਹੈ। ਅੱਜ ਦੇ ਲੱਖ ਥਾਰ ਗੱਡੀਆਂ ਬੁਲਟਾਂ ਦੇ ਘੋਲਣ ਵਾਲਾ ਪਹਿਲਵਾਨ ਅੱਜ ਕਹਿੰਦੇ ਆ ਵੀ ਇੱਕ ਰਿਕਾਰਡ ਵੱਜਣ ਦੇ ਪਹਿਲੇ ਦੰਗਲ ਦੇ ਵਿੱਚ ਫਿਰ ਕਹਿੰਦੇ ਰਿਕਾਰਡ। ਸਰਦਾਰ ਸ਼ਿੰਦਰਪਾਲ ਸਿੰਘ ਜੀ।
ਵੱਲੋਂ।
ਰਾਣੀਪੁਰੀਆ ਭਾਈ ਜੂਬਾ ਜਿੱਤ ਗਿਆ ਰਾਣੀਪੁਰ।